ਅੱਜ ਅਸੀਂ ਪਹੁੰਚੇ ਹਾਂ Sangrur ਜ਼ਿਲ੍ਹੇ ਦੇ ਕਸਬਾ Sherpur ਦੇ ਵਿੱਚ ਅਨਾਜ ਮੰਡੀ ਤੇ, ਜਿੱਥੇ ਅੱਜ ਪਹਿਲੀ ਵਾਰ ਮੱਕੀ ਦੀ ਜਿਹੜੀ ਖਰੀਦ ਹੈ ਉਹ ਸ਼ੁਰੂ ਹੋਣ ਲੱਗੀ ਹੈ। ਅੱਜ ਤੱਕ Sherpur ਮੰਡੀ ਦੇ ਵਿੱਚ ਕਣਕ ਝੋਨੇ ਤੋਂ ਬਿਨਾਂ ਕੁਝ ਵੀ ਕਦੇ ਨਹੀਂ ਵਿਕਿਆ ਸੀ। ਹੁਣ ਇੱਥੇ ਮੱਕੀ ਦੀ ਖਰੀਦ ਵੀ ਹੋਣ ਲੱਗ ਗਈ ਅਤੇ ਸਬਜ਼ੀ ਮੰਡੀ ਵੀ ਇੱਥੇ ਜਲਦੀ ਲੱਗਣ ਵਾਲੀ ਹੈ। ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜਵਿੰਦਰ ਸਿੰਘ ਰਾਜ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਅਤੇ ਅੱਜ ਪਹਿਲੀ ਵਾਰ ਤੁਸੀਂ ਮ- ਜਿਹੜੀ ਮੱਕੀ ਦੀ ਖਰੀਦ ਹੈ ਉਹ ਕਰਾਉਣ ਲੱਗੇ ਹੋ, ਇਹਦੇ ਬਾਰੇ ਵਿਸਤਾਰ 'ਚ ਦੱਸੋ ਵੀ ਇਹ ਕਿਵੇਂ ਅਤੇ ਹੋਰ ਕੀ ਕੀ ਵਿਕਿਆ ਕਰੂ ਇੱਥੇ।
ਦੇਖੋ ਜੀ, ਪਹਿਲੀ ਵਾਰੀ ਪੰਜਾਬ ਸਰਕਾਰ ਦਾ ਪੂਰਯੋਗ ਜ਼ੋਰ ਲੱਗਿਆ ਹੈ ਵੀ ਧਰਤੀ ਹੇਠਲਾ ਪਾਣੀ ਮੈਨੂੰ ਲੈਵਲ ਉੱਪਰ ਉੱਪਰ ਚੱਕਿਆ ਜਾਵੇ, ਵੀ ਨਹਿਰੀ ਪਾਣੀ ਦਾ ਸਾਡਾ ਬਹੁਤ ਜ਼ੋਰ ਦਿੱਤਾ ਵੇ। ਇਸ ਲਈ ਝੋਨਾ ਘਟਾ ਕੇ ਅਸੀਂ ਮੱਕੀ ਦੇ ਰਕਬੇ ਦੇ ਵਿੱਚ ਪੰਦਰਾਂ ਪਰਸੈਂਟ ਰਕਬਾ ਇਸ ਵਾਰੀ ਲੈ ਕੇ ਆਉਣ ਦੇ ਸਾਡੀ ਉਹ ਹੈ ਪਹਿਲ ਕਦਮੀ ਹੈ, ਅਸੀਂ ਲੱਗ ਲੱਗੇ ਹੋਏ ਹਾਂ। ਇਸ ਕਰਕੇ ਪਹਿਲੀ ਵਾਰੀ ਹੋਇਆ Sherpur ਅਨਾਜ ਮੰਡੀ ਦੇ ਵਿੱਚ ਮੱਕੀ ਦੀ ਪਰਚੇਜ ਸ਼ੁਰੂ ਹੋਣ ਲੱਗੀ ਹੈ। ਜੋ ਵੀ ਕਿਸਾਨ ਵੀਰ ਨੇ ਮੱਕੀ ਵੇਚਣੀ ਹੈ ਜਾਂ ਆਸ-ਪਾਸ ਦੇ ਪਿੰਡਾਂ 'ਚੋਂ ਕੋਈ ਪਿੰਡ ਵੀਹ ਪਿੰਡ ਪੱਚੀ ਪਿੰਡਾਂ ਦੇ ਆਸ-ਪਾਸ ਵੇਚੀ ਤਾਂ Sherpur ਲੈ ਕੇ ਆਓ। ਅਸੀਂ ਇਹ ਕਹਿੰਦੇ ਹਾਂ ਰਾਏਕੋਟ, ਬਰਨਾਲਾ, ਧੂਰੀ, ਨਾਭੇ ਨਾਲੋਂ ਕੁਝ ਨਾ ਕੁਝ ਰੇਟ ਇੱਥੇ ਜ਼ਿਆਦਾ ਲੱਗ ਲੱਗੇਗਾ, ਕਿਉਂਕਿ ਪ੍ਰਾਈਵੇਟ ਪਲੇਅਰਾਂ ਨੂੰ ਅਸੀਂ ਉਤਸ਼ਾਹ ਕਰਿਆ ਵੀ ਤੁਸੀਂ Sherpur ਆਓ ਅਤੇ ਸੁੱਕੀ ਮ ਮੱਕੀ ਦਾ ਇੱਥੇ ਭਾਅ ਲਾਓ ਅਤੇ ਲੈ ਕੇ ਜਾਓ, ਇੱਥੋਂ ਵੱਧ ਤੋਂ ਵੱਧ ਰੇਟ ਲੈ ਕੇ ਜਾਓ। ਕਿਉਂ ਦੇਖੋ, ਇਹ ਇਹਦੇ ਵਿੱਚ ਇਹ ਵੀ ਹੈ ਵੀ ਸਾਨੂੰ ਮਾਰਕੀਟ ਫੀਸ ਵੀ ਆਊ ਇਹਦੇ ਨਾਲ ਜੀ, ਅਤੇ ਮੰਡੀ ਦੀ ਆਪਣੀ ਡਿਵੈਲਪਮੈਂਟ ਵੀ ਹੋਊ ਇੱਥੋਂ ਜੀ। ਜੇ ਇੱਥੇ ਵੀ ਅਨਾਜ ਆਉਂਦਾ ਤਾਂ ਮਾਰਕੀਟ ਨੂੰ ਵੀ ਇਹ ਚੀਜ਼ ਦਾ ਫਾਇਦੇਮੰਦ ਹੋਊ ਜੀ।
ਇਹ ਜਿਹੜੀ ਮੱਕੀ ਦੀ ਖਰੀਦ ਹੈ ਉਹ ਐਮ ਐਸ ਪੀ 'ਤੇ ਹੋਊਗੀ ਜਾਂ ਪ੍ਰਾਈਵੇਟ ਜਿਹੜਾ ਵਪਾਰੀ ਆ ਉਹ ਖਰੀਦੂ?
ਦੇਖੋ, ਐਮ ਐਸ ਪੀ ਦੀ ਹਜੇ ਗੱਲ ਮੈਂ ਕੀਤੀ ਨਹੀਂ ਤੁਹਾਨੂੰ, ਮੈਂ ਵੀ ਇਸ ਚੀਜ਼ 'ਤੇ ਉਹ ਕਰਾਂ ਅਤੇ ਹਜੇ ਪ੍ਰਾਈਵੇਟ ਪਲੇਅਰ ਹੀ ਆਉਣਗੇ ਹਜੇ ਇੱਥੇ ਜੀ।
ਸਬਜ਼ੀ ਮੰਡੀ ਦੀ ਮੰਗ ਹੈ ਜਿਹੜੀ ਬਹੁਤ ਚਿਰ ਤੋਂ ਚੱਲ ਰਹੀ ਹੈ, ਪ੍ਰੋਸੈਸ ਵੀ ਚੱਲ ਰਿਹਾ, ਉਹ ਕਦ ਤੋਂ ਸ਼ੁਰੂ ਹੋਣ ਦੀ ਸੰਭਾਵਨਾ?
ਦੇਖੋ, ਸਬਜ਼ੀ ਮੰਡੀ ਦੀ ਪਹਿਲਾਂ ਜੀ ਪਲਾਨ ਚੇਂਜ ਹੋਇਆ ਉੱਥੋਂ ਕੀਤਾ ਜਿਸ ਜਗ੍ਹਾ 'ਤੇ ਬਣਨੇ ਵੀ ਜਲਦੀ ਇਹ ਵੀ ਦਸੰਬਰ ਤੱਕ ਅਸੀਂ ਉਦਘਾਟਨ ਕਰ ਦਾਂਗੇ ਇਹਦਾ ਜੀ।
ਓਕੇ, ਓਕੇ।
ਸੌ ਪਰਸੈਂਟ ਉਮੀਦ ਹੈ ਜੀ।
ਸਾਡੇ ਨਾਲ ਸਰਪੰਚ ਭਗਵਾਨਪੁਰਾ ਚੇਤਨ ਰਿਸ਼ੀ ਜੀ, ਉਹਨਾਂ ਦੇ ਵਾਈਫ ਸਰਪੰਚ ਨੇ, ਉਹ ਸਾਡੇ ਨਾਲ ਨੇ। ਉਹ ਕੀ ਕਹਿੰਦੇ ਨੇ ਇਸ ਮਸਲੇ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਜੀ, thank you. ਮੈਂ ਇਸ ਮਸਲੇ 'ਤੇ ਇਹੀ ਕਹਿਣਾ ਚਾਹੂੰਗਾ, ਦੇਖੋ ਮੱਕੀ ਨੂੰ ਜਿਵੇਂ ਗੌਰਮੈਂਟ ਪੰਜਾਬ ਸਰਕਾਰ ਪ੍ਰਮੋਟ ਕਰ ਰਹੀ ਹੈ, ਕਿਉਂਕਿ ਪਿਛਲੇ ਦਿਨੀ ਬਹੁਤ ਵੱਡਾ ਇੱਕ ਈਵੈਂਟ ਹੋਇਆਗਾ Sangrur ਡਿਸਟ੍ਰਿਕਟ ਦੇ ਵਿੱਚ, ਜ਼ਿਲ੍ਹਾ ਪੱਧਰ 'ਤੇ ਸਾਰੀਆਂ ਜਿਹੜੀਆਂ ਪੰਚਾਇਤਾਂ ਨੂੰ ਸੱਦਿਆ ਗਿਆ ਸੀਗਾ। ਉੱਥੇ ਮੱਕੀ ਦੇ ਪ੍ਰਤੀ ਜਿੰਨੀਆਂ ਵੀ ਮ ਮੱਕੀ ਦੇ ਉਗਾਉਣ ਦੇ ਲਈ ਜਾਂ ਉਹਦੀ ਬਿਮਾਰੀ ਦੇ ਲਈ ਜਿੰਨਾ ਵੀ ਕੋਈ ਅਸੀਂ ਉਪਰਾਲਾ ਕਰ ਸਕਦੀ ਹੈ ਸਰਕਾਰ, ਉਹਦੇ ਲਈ ਕਿਸਾਨਾਂ ਨੂੰ, ਸਰਪੰਚਾਂ ਨੂੰ, ਪੰਚਾਇਤਾਂ ਨੂੰ ਉਤਸ਼ਾਹਿਤ ਕੀਤਾ ਗਿਆ ਹੈਗਾ, ਤਾਂ ਜੋ ਜਿਹੜਾ ਮੱਕੀ ਦੀ ਖਰੀਦ ਵੱਧ ਸਕੇ, ਲੋਕ ਮੱਕੀ ਦੇ ਵੱਲ ਆਪਣਾ ਰੁਝਾਨ ਕਰ ਸਕਣ, ਕਿਉਂਕਿ ਪਾਣੀ ਦਾ ਲੈਵਲ ਹੈ ਜਿਹੜਾ ਉਹ ਝੋਨੇ ਕਰਕੇ ਕਿਵੇਂ ਥੱਲੇ ਜਾ ਰਿਹਾ ਹੈਗਾ, ਉਹ ਆਪਾਂ ਸਭ ਨੂੰ ਪਤਾ। ਪਰ ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਨਹਿਰੀ ਪਾਣੀ ਇਸ ਵਾਰ ਦੇਖੋ ਕਿੰਨਾ ਵਧੀਆ, ਕਿੰਨੇ ਪਿੰਡਾਂ ਦੇ ਵਿੱਚ ਨਹਿਰੀ ਪਾਣੀ ਆ ਚੁੱਕਿਆ, Sherpur ਨੂੰ ਵੀ ਆ ਚੁੱਕਿਆ, ਸਾਡੇ ਪਿੰਡ ਨੂੰ ਵੀ ਤਕਰੀਬਨ ਮੋਗਾ ਲੱਗ ਚੁੱਕਿਆ ਹੈਗਾ। ਸੋ ਇਸ ਕਰਕੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਬਾਕੀ ਮੰਡੀਆਂ ਤੋਂ, ਜਿਵੇਂ ਆਪਾਂ ਰਾਏਕੋਟ ਲਗਾ ਲਈਏ, ਨਾਭਾ ਮੰਡੀ ਦੇ ਰੇਟ ਆ ਜਿਹੜਾ, ਪ੍ਰਾਈਵੇਟ ਵਪਾਰੀ ਨੇ ਜਿਹੜੇ, ਉਹਨਾਂ ਨੂੰ ਬਾਕੂਬ ਰੇਟ ਮਿਲੇਗਾ, ਇੱਥੇ ਵਧੀਆ ਰੇਟ ਮਿਲੇਗਾ ਅਤੇ ਸਾਡੀ ਇਸ ਮੰਡੀ ਨੂੰ ਵੀ ਡਿਵੈਲਪਮੈਂਟ ਹੋਊਗੀ, ਸਾਡੀ ਇਸ ਮੰਡੀ ਨੂੰ ਵੀ ਆਮਦਨ ਹੋਏਗੀ।
ਸਾਡੇ ਨਾਲ ਵਪਾਰੀ ਆਗੂ ਸੁਸ਼ੀਲ ਕੁਮਾਰ ਜੀ ਸੀਲਾ ਨੇ, ਉਹਨਾਂ ਨੂੰ ਪੁੱਛਦੇ ਆ, ਉਹਨਾਂ ਨੇ ਬੀਜ ਵੀ ਮੱਕੀ ਦਾ ਬਹੁਤ ਵੇਚਿਆ, ਉਹਨਾਂ ਦਾ ਕੀ ਕਹਿਣਾ?
ਪਹਿਲਾਂ ਤਾਂ ਤੁਹਾਡਾ ਦਰਸ਼ਨ ਜੀ ਬਹੁਤ ਧੰਨਵਾਦ ਚਹਿਲ ਸਾਹਿਬ। ਜੋ ਪੰਜਾਬ ਸਰਕਾਰ ਦਾ ਇਹ ਉਪਰਾਲਾ ਜੀ, ਮੱਕੀ ਦੀ ਪਰਚੇਜ਼ਿੰਗ ਦੇ ਲਈ Sherpur ਦੀ ਮੰਡੀ ਦੇ ਵਿੱਚ ਪਹਿਲ ਕੀਤੀ ਗਈ ਹੈ, ਉਹ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਹੈ। ਬਾਕੀ ਰਹੀ ਮੱਕੀ ਦੀ ਕਾਸ਼ਤ ਬਾਰੇ, ਜਿੱਦਾਂ ਦਰਸ਼ਨ ਜੀ ਨੇ ਦੱਸਿਆ ਹੈ, ਮੱਕੀ ਦਾ ਜੋ ਇਸ ਵਾਰੀ ਮੌਸਮ ਸੀਗਾ ਬਹੁਤ ਜ਼ਿਆਦਾ ਵਧੀਆ ਝਾੜ ਦੇਣ ਵਾਲਾ ਰਿਹਾ। ਹਰ ਇੱਕ ਬਿਮਾਰੀ ਤੋਂ, ਹਰ ਪੈਸਟ ਤੋਂ, ਹਰ ਫੰਗਸ ਤੋਂ ਮੱਕੀ ਦੀ ਫਸਲ ਆ ਜਿਹੜੀ ਉਹ ਬਹੁਤ ਜ਼ਿਆਦਾ ਇਸ ਵਾਰੀ ਵਧੀਆ ਝਾੜ, ਯਾਨੀ ਚਾਲੀ ਤੋਂ ਪੰਜਾਹ ਪਲੱਸ ਜਾ ਰਿਹਾ ਹੈ ਏਕੜ ਦਾ ਕੁਆਂਟਲ ਮਗਰ। ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ, ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਆਪਾਂ ਝੋਨੇ ਤੋਂ ਥੋੜ੍ਹਾ ਜਿਹਾ ਹਟ ਕੇ ਜੇਕਰ ਇਹਨਾਂ ਫਸਲਾਂ ਵੱਲ ਜ਼ਿਆਦਾ ਧਿਆਨ ਦਈਏ ਤਾਂ ਆਪਣੇ ਆਉਣ ਵਾਲੇ ਨਸਲਾਂ ਦੇ ਲਈ, ਪਾਣੀ ਦੀ ਬੱਚਤ ਲਈ ਆਪਾਂ ਬਹੁਤ ਵਧੀਆ ਉਪਰਾਲਾ ਕਰ ਸਕਦੇ ਹਾਂ। ਔਰ ਰਹੀ ਗੱਲ ਵੈਜੀਟੇਬਲ ਦੇ ਲਈ, ਜੋ ਆਪਣਾ ਏਰੀਆ ਮਲੇਰਕੋਟਲੇ ਦੇ ਨਾਲ ਲੱਗਦਾ ਹੈ, ਆਪਾਂ ਉੱਥੇ ਵੀ ਸਬਜ਼ੀ ਵੇਚਣ ਜਾਂਦੇ ਹਾਂ। ਜੇ ਹੋ ਸਕੇ ਕਿਸਾਨ ਭਰਾਵੋ ਤਾਂ ਆਪਾਂ ਇੱਥੇ ਵੀ ਵੱਧ ਤੋਂ ਵੱਧ ਇਸ ਮੰਡੀ ਦੇ ਵਿੱਚ ਲੈ ਕੇ ਆਈਏ, ਸਬਜ਼ੀ ਨੂੰ ਉਤਸ਼ਾਹਿਤ ਕਰੀਏ। ਔਰ ਜੋ ਅੱਛੇ ਬੀਜ ਨੇ, ਅੱਛੀ ਫਸਲ ਦੀ ਪੈਦਾ ਪੈਦਾਵਾਰ ਹੈ, ਪੰਜਾਬ ਸਰਕਾਰ ਉਹਦੇ ਪ੍ਰਤੀ ਪੂਰੀ ਤਹੱਈਆ ਕੀਤਾ ਹੋਇਆ ਹੈ ਅੱਛੀ ਮਾਰਕੀਟ ਦੇ ਲਈ। ਮੈਂ ਇਹੀ ਵਾਰ-ਵਾਰ ਬੇਨਤੀ ਕਰਦਾ ਕਿ ਝੋਨੇ ਤੋਂ ਥੋੜ੍ਹਾ ਜਿਹਾ ਹਟ ਕੇ ਆਪਾਂ ਇਹਨਾਂ ਫਸਲਾਂ ਵੱਲ, ਮੱਕੀ ਵੱਲ, ਸਬਜ਼ੀ ਵੱਲ, ਵੈਜੀਟੇਬਲ ਵੱਲ ਹੋਈਏ, ਤਾਂ ਜੋ ਪੰਜਾਬ ਦੇ ਪਾਣੀ ਦਾ ਲੇਵਲ ਆਪਾਂ ਬਚਾ ਸਕੀਏ।
ਸਾਡੇ ਨਾਲ ਆਮ ਪਾਰਟੀ ਦੇ ਜਿਹੜੇ ਬਲਾਕ ਦੇ ਯੂਥ ਵਿੰਗ ਦੇ ਪ੍ਰਧਾਨ ਨੇ, ਉਹ ਵੀ ਇਸ ਮੌਕੇ ਤੇ ਹਾਜ਼ਰ ਨੇ। ਉਹਨਾਂ ਨੂੰ ਪੁੱਛਦੇ ਆ ਵੀ ਮੱਕੀ ਦੀ ਖਰੀਦ ਤੇ ਉਹ ਕੀ ਕਹਿੰਦੇ ਨੇ।
ਇਹ ਦੇਖੋ ਜੀ, ਅਸੀਂ ਸਾਡੀ ਮਾਨ ਸਰਕਾਰ ਦਾ, ਸਾਡੇ ਐਮ ਐਲ ਏ ਸਾਹਿਬ ਦਾ, ਸਾਡੇ ਚੇਅਰਮੈਨ ਸਾਹਿਬ ਦੀ ਜਿਹੜੀ ਉਦਮ ਸਦਕਾ ਇੱਥੇ ਦੀ ਮੱਕੀ ਦੀ ਆਪਣੀ ਜਿਹੜੀ ਖਰੀਦ ਸ਼ੁਰੂ ਹੋ ਚੁੱਕੀ ਆ।
ਚੇਅਰਮੈਨ ਰਾਜਵਿੰਦਰ ਸਿੰਘ ਤੇ ਬਾਕੀ ਬੁਲਾਰਿਆਂ ਦਾ ਕਹਿਣਾ ਹੈ ਵੀ ਕਣਕ ਅਤੇ ਝੋਨੇ ਦੇ ਫਸਲੀ ਚੱਕਰ ਚੋਂ ਕੱਢਣ ਵਾਸਤੇ ਇਹ ਉਪਰਾਲਾ ਕੀਤਾ ਗਿਆ ਕਿ ਮੱਕੀ ਦੀ ਜਿਹੜੀ ਕਾਸ਼ਤ ਹੈ ਉਹ ਵੱਧ ਤੋਂ ਵੱਧ ਕੀਤੀ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।